ਪੰਜਾਬ ਦੇ Jalandhar 'ਚ ਸਪੇਨ ਤੋਂ ਮੁੜੀ ਇੱਕ ਵਿਆਹੀ ਔਰਤ ਦਾ ਪਤੀ ਅਤੇ ਉਸ ਦੇ ਸਹੁਰੇ ਵਾਲੇ ਉਸ ਨੂੰ ਪੰਜਾਬ ਛੱਡ ਆਪ ਵਿਦੇਸ਼ ਭੱਜ ਗਏ ਅਤੇ ਵਿਦੇਸ਼ ਜਾਂਦੇ ਜਾਂਦੇ ਉਹ ਵਿਆਹੀ ਔਰਤ ਦਾ ਪਾਸਪੋਰਟ ਵੀ ਆਪਣੇ ਨਾਲ ਹੀ ਲੈ ਗਏ।
ਅੱਛਾ।
ਕੁੜੀ ਜੋ ਉੱਧਰੋਂ ਸਪੇਨ ਚੋਂ ਆਈ, ਇਹਦੇ ਵੱਲੋਂ ਗਹਿਣੇ ਕਹਿੰਦੇ ਤੁਸੀਂ ਕੀ ਕਰਨਾ, ਤੁਸੀਂ ਤਾਂ ਘੁੰਮਣ ਜਾਣਾ, ਤਾਂ ਤੁਸੀਂ ਗਹਿਣੇ ਕੀ ਕਰਨੇ ਉੱਥੇ?
ਅੱਛਾ।
ਗਹਿਣੇ ਗੁਣੇ ਸਭ ਕੁਝ ਰੱਖ ਲਿਆ ਉੱਥੇ ਸਪੇਨ ਹੀ ਕੁੜੀ ਦੇ।
ਇਹ ਮੈਂ ਜ਼ਬਰਦਸਤੀ ਲੈ ਕੇ ਆਈ ਕਿ ਮੈਨੂੰ ਦੋ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਕੀ ਕਰਨਾ ਮੇਰੇ ਨਾਲ।
Okay okay okay.
ਇਸ ਕਰਕੇ ਮੇਰੇ ਕੋਲ ਮੰਗਦੇ ਪਏ ਸੀ।
ਸਰ, ਬਸ ਮੈਂ ਲਾਸਟ ਇੱਕ ਸੈਕਿੰਡ ਲੈਣਾ ਤੁਹਾਡਾ ਆਪਣਾ। ਤੇ ਇਹ ਤੁਹਾਡੇ ਪੇਰੈਂਟਸ ਨੇ ਕਿੱਥੇ ਰਹਿੰਦੇ?
ਹਾਂਜੀ, ਇਹ ਮੇਰੇ ਪਾਪਾ ਨੇ।
ਇਹ ਪਾਪਾ ਕਿੱਥੇ ਰਹਿੰਦੇ ਤੁਹਾਡੇ?
ਪ੍ਰੀਤਨਗਰ।
ਪ੍ਰੀਤ ਉਧਰ।
ਹਾਂਜੀ।
ਉਹਨੂੰ ਅੰਦਰ ਨਹੀਂ।
ਇੱਕ ਸੈਕਿੰਡ। ਹਾਂਜੀ ਬੇਟਾ, ਕੀ ਹੋਇਆ ਸੀ?
ਮੈਨੂੰ 5 ਦਿਨ, ਮੈਨੂੰ 4-5 ਦਿਨ ਪਹਿਲਾਂ ਇਹਨਾਂ ਨੇ ਸਪੇਨ ਤੋਂ ਧੋਖੇ ਨਾਲ ਲੈ ਆਏ ਨੇ ਨਾਲ, ਤੇ ਨਾਲ ਹੀ ਆਉਂਦੇ ਹੋਏ ਇਹਨਾਂ ਨੇ ਆਪਣੀ ਮਾਸੀ ਨੂੰ ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ ਦੇ ਦਿੱਤੀ ਧੋਖੇ ਨਾਲ।
ਆਪ ਹੀ ਫੜ ਲੈ। ਅੱਛਾ ਜੀ। ਅੱਛਾ।
ਮੈਨੂੰ ਦੱਸਿਆ ਨਹੀਂ ਕਿ ਦਿੱਤੀ ਹੋਈ ਆ।
ਅੱਛਾ।
ਅੱਜ ਆਪਣੇ ਮਾਪਿਓ ਬੁਲਾਏ ਨੇ ਤੇ ਅੱਜ ਸਾਰੇ ਹੀ ਫਰਾਰ ਹੋ ਗਏ ਨੇ ਹੁਣ, ਹੈ ਨਾ।
ਅੱਛਾ ਜੀ।
ਤੇ ਉੱਤੋਂ ਦੀ ਮੈਨੂੰ ਕਹਿੰਦੇ ਨੇ ਸਾਨੂੰ ਤਲਾਕ ਦਿਓ, ਤੇ ਮੈਂ ਮੁੰਡੇ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ। ਇਹਦੇ ਮਾਪੇ ਜਾਣ ਬੁੱਝ ਕੇ ਸਾਡੇ ਤੋਂ ਤਲਾਕ ਦਵਾਉਣਾ ਚਾਹੁੰਦੇ ਨੇ ਹੁਣ।
ਅੱਛਾ ਜੀ।
ਜਾਣ ਬੁੱਝ ਕੇ। ਬਾਹਰ ਵੀ, ਸਪੇਨ ਵੀ ਇਹਨਾਂ ਨੇ ਮੇਰੇ ਨਾਲ ਕਈ ਵਾਰੀ ਮਾਰਕੁੱਟ ਕੀਤੀ ਹੈ। ਈਵਨ ਦੋ 5 ਨੰਬਰ ਅਸੀਂ ਇੱਕ ਬਿਲਡਿੰਗ 'ਚ ਰਹਿੰਦੇ ਆ, ਪੰਜਵੇਂ ਮਾਲੇ ਤੇ ਜਿਹੜੇ ਲੋਕੀ ਹੈਗੇ, ਉਹਨਾਂ ਮੈਨੂੰ ਲੈ ਕੇ ਵੀ ਗਏ ਸੀ, ਉਹਨਾਂ ਨੇ ਬਚਾਇਆ ਵੀ ਸੀ ਇੱਕ ਵਾਰੀ ਮੈਨੂੰ। ਉਹਨਾਂ ਨੇ ਉਦੋਂ ਕਿਹਾ ਸੀ ਪੁਲਿਸ ਕੰਪਲੇਂਟ ਕਰ ਦਿਓ। ਹਾਂਜੀ, ਇੰਦਰ ਕੁਮਾਰ ਵਧਾਵਨ ਕੁਮਾਰ।
ਅੱਛਾ ਬੇਟਾ, ਫਿਰ?
ਹਾਂਜੀ, ਤੇ ਪਰ ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਮੇਰੇ ਨਾਲ ਇੱਦਾਂ ਕਰਨੀ ਕਿ ਮੇਰਾ ਸਾਰਾ ਕੁਝ ਲੈ ਕੇ ਆਪ ਦੌੜ ਜਾਣਾ ਵਾ।
ਅੱਛਾ, ਕੀ ਕੁਛ ਰਹਿ ਗਿਆ ਤੁਹਾਡਾ?
ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ ਲੈ ਕੇ ਦੌੜ ਗਏ ਨੇ।
ਅੱਛਾ ਜੀ। ਕੀ ਨਾਮ ਬੇਟਾ ਤੁਹਾਡਾ?
ਅਨੁਰਾਧਾ।
ਤੇ ਤੁਹਾਡੇ ਜਿਹੜੇ ਹਸਬੰਡ ਦਾ ਕੀ ਨਾਮ ਹੈ?
ਇੰਦਰ ਕੁਮਾਰ ਵਧਾਵਨ ਕੁਮਾਰ।
ਤੇ ਇੱਥੇ ਵੀ ਤੁਸੀਂ ਭਾਰਤ ਸਟੇਟ ਕਿੱਦਾਂ ਪਹੁੰਚੇ? ਤੁਹਾਡਾ ਆਪਣਾ ਘਰ ਹੈ ਇੱਥੇ, ਜੱਦੀ ਘਰ ਹੈ?
ਹਾਂਜੀ, ਮੇਰੇ ਸਹੁਰਿਆਂ ਦਾ ਘਰ ਹੈ।
ਸਹੁਰੇ ਦਾ ਘਰ ਇੱਥੇ।
ਹਾਂਜੀ।
ਸਹੁਰੇ ਇੱਥੇ ਰਹਿੰਦੇ ਨੇ ਤੁਹਾਡੇ?
ਹਾਂਜੀ, ਨਹੀਂ, ਉਹ ਵੀ ਸਪੇਨ ਹੀ ਰਹਿੰਦੇ ਨੇ।
ਉਹ ਕੀ ਕੰਮ ਕਰਦੇ? ਸਾਰੇ ਸਪੇਨ ਰਹਿੰਦੇ।
ਹਾਂਜੀ, ਸਾਰੇ ਮੇਰੀ ਨਨਾਣ ਸਾਰਾ ਇਕੱਠੇ ਰਹਿੰਦੇ ਨੇ ਉੱਥੇ।
ਅੱਛਾ ਜੀ।
ਨਨਾਣ ਨੇ ਵੀ ਮੇਰੇ ਨਾਲ ਇੱਕ ਅੱਧੀ ਵਾਰੀ ਮਾਰਕੁੱਟ ਕੀਤੀ ਆ। ਮੈਂ ਤੁਹਾਨੂੰ ਦੱਸ ਰਹੀ ਕਿ ਉਹ ਪੰਜਵੇਂ ਮਾਲੇ ਵਾਲੇ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੇਰੀ ਹੈਲਪ ਕਰ ਦਿੰਦੇ ਜੇ ਤੂੰ ਚਾਹੁੰਦੀ ਹੈ, ਜੇ ਤੂੰ ਚਾਹੁੰਦੀ ਕਿ, ਕਿਉਂਕਿ ਉਦੋਂ ਮੇਰੇ ਕੋਲ ਕੋਈ ਕਾਗਜ਼ ਨਹੀਂ ਸੀਗੇ।
ਅੱਛਾ।
ਇਹਨਾਂ ਨੇ ਮੈਨੂੰ ਧਮਕੀ ਦਿੱਤੀ, ਜੇ ਤੈਨੂੰ ਆਪਾਂ ਤੂੰ ਇੱਦਾਂ ਕੁਛ ਕਰੇਂਗੀ ਤਾਂ ਪਤਾ ਤੇਰੇ ਕਾਗਜ਼ ਕੂਗਜ਼ ਕੁਛ ਵੀ ਨਹੀਂ ਤੈਨੂੰ ਦਵਾਣੇ। ਉਦੋਂ ਵੀ ਇਹਨਾਂ ਨੇ ਇੱਦਾਂ ਹੀ ਮੇਰੇ ਨਾਲ ਕੀਤਾ ਸੀਗਾ।
ਅੱਛਾ। ਅੱਛਾ ਜੀ।
ਮੈਂ ਉਹਦਾ ਉਹ ਪੰਜਵੇਂ ਮਾਲੇ ਵਾਲਿਆਂ ਨੂੰ ਪਤਾ, ਉਹ ਉੱਦਾਂ ਸਪੈਨਿਸ਼ ਬੋਲਦੇ ਆ। ਇੱਕ ਉਹਨਾਂ ਦਾ ਬੇਟਾ ਹੈਗਾ, ਉਹ ਇੰਗਲਿਸ਼ ਬੋਲ ਲੈਂਦਾ ਵਾ। ਉਹਨੇ ਮੈਨੂੰ ਵੀ ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੇਰੀ ਉੱਦਾਂ ਹੈਲਪ ਕਰ ਦਿੰਦੇ ਆ, ਪਰ ਇੰਦਰ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕਹਿੰਦੇ ਕਿ ਨਹੀਂ, ਅਸੀਂ ਮਤਲਬ ਜਾਣ ਬੁੱਝ ਕੇ ਮੇਰੇ ਨਾਲ ਇੱਦਾਂ ਕਰਦੇ ਪਏ ਸੀ ਕਿ ਪੇਪਰ ਪੂਪਰ ਲੈ ਲਓ, ਕਿ ਫਿਰ ਇਹਨਾਂ ਨੇ ਮੈਨੂੰ ਬਿਠਾ ਲਿਆ। ਫਿਰ ਵੀ ਇਹਨਾਂ ਨੇ ਮੈਨੂੰ ਹੁਣ ਤੋਂ ਹੁਣ ਦੁਬਾਰਾ ਇੱਦਾਂ ਕਰਦੇ ਪਏ ਨੇ।
ਮਤਲਬ ਤੁਹਾਡੇ ਉੱਥੇ ਵੀ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਮੈਂ ਨਹੀਂ ਕੀਤੀ ਸੀ। ਮੈਂ ਕਿਹਾ ਚਲੋ ਕੀ ਹੈ ਵੀ ਮੈਂ ਤਾਂ ਆਪਣਾ ਘਰ ਬਸਾਨ ਕਰਕੇ ਨਹੀਂ ਕੀਤੀ ਸੀ, ਪਰ ਇਹਨਾਂ ਨੇ ਮੇਰੇ ਨਾਲ ਫਿਰ ਇੱਦਾਂ ਕੀਤੀ ਇੱਥੇ ਆ ਕੇ ਵੀ।
ਕਿੰਨੇ ਸਾਲ ਹੋਏ ਤੁਹਾਡੀ ਸ਼ਾਦੀ ਨੂੰ ਬੇਟਾ?
2 ਸਾਲ ਹੋ ਚੁੱਕੇ।
ਬੱਚਾ ਵੀ ਤੁਹਾਡੇ ਕੋਲ?
ਨਹੀਂ, ਹਲੇ ਬੱਚਾ ਨਹੀਂ ਹੈਗਾ। ਬੱਚੇ ਕਰਕੇ ਵੀ ਬੜਾ ਟੌਰਚਰ ਕਰਦੇ ਨੇ ਕਿ ਤੇਰੇ ਬੱਚਾ ਕਿਉਂ ਨਹੀਂ ਹੁੰਦਾ ਪਿਆ।
ਅੱਛਾ ਬੇਟਾ, ਇਹ ਗੱਲ ਦੱਸੋ ਵੀ ਜਿਸ ਤਰ੍ਹਾਂ ਤੁਹਾਨੂੰ ਉੱਥੇ ਮਾਰਿਆ ਕੁੱਟਿਆ ਤੇ ਤੁਸੀਂ ਉੱਥੇ ਸ਼ਿਕਾਇਤ ਉੱਥੇ ਤੇ ਪੁਲਿਸ ਨੂੰ ਕੀਤੀ ਜਾਂ ਕਿਸੇ ਆਮ?
ਹਾਂਜੀ।
ਕਿਹਾ ਤੈਨੂੰ ਪਾ ਕੰਪਲੇਨ ਪਾਈ ਨਹੀਂ ਹੈਗੀ ਉੱਥੇ।
ਅੱਛਾ।
ਉੱਥੇ ਦੇ ਕਾਨੂੰਨ ਇੱਦਾਂ ਦੇ, ਜੇ ਆਪਾਂ ਉੱਥੇ ਕੰਪਲੇਂਟ ਪਹਿਲਾਂ ਪਾਉਂਦੇ ਤੇ ਮੇਰੀ ਸੁਣੀ ਨਹੀਂ ਜਾਣੀ ਸੀ, ਕਿਉਂਕਿ ਮੁੰਡਾ ਜਿਹੜਾ ਹੈਗਾ ਸਿਟੀਜ਼ਨ ਹੈਗਾ, ਉੱਥੇ ਦਾ ਪਾਸਪੋਰਟ ਹੈਗਾ ਮੇਰੀ।
ਤੁਸੀਂ ਤੁਹਾਡੀ ਪੀਆਰ ਨਹੀਂ ਲੱਗੀ
ਹਾਂਜੀ, ਉੱਥੇ ਆਪਾਂ ਗੱਲ, ਹਾਂਜੀ, ਮੇਰੇ ਕੋਲ ਉਦੋਂ ਨਹੀਂ ਸੀਗੀ, ਉਸ ਟਾਈਮ ਨਹੀਂ ਸੀਗੀ, ਹੁਣ ਆਈ ਆ।
ਹੁਣ? ਤੁਸੀਂ ਪੀਆਰ ਹੁਣ ਆਈ ਤੁਹਾਡੇ ਕੋਲ ਆਈ ਹੈ।
ਹਾਂਜੀ।
ਤੇ ਅੱਜ ਫਿਰ ਤੁਸੀਂ ਇੱਥੇ ਕਿੱਦਾਂ ਪਹੁੰਚ ਗਏ? ਇੱਥੇ ਧੋਖੇ ਨਾਲ ਲੈ ਕੇ ਆਏ?
ਹਾਂਜੀ, ਇੰਡੀਆ ਧੋਖੇ ਨਾਲ ਲੈ ਕੇ ਆਏ 5 ਦਿਨ ਪਹਿਲਾਂ, ਤੇ ਮੈਨੂੰ ਇਹਨਾਂ ਨੇ ਕੁਛ ਨਹੀਂ ਦੱਸਿਆ।
ਕੀ ਕਹਿ ਕੇ ਲੈ ਕੇ, ਕੋਈ ਤਾਂ ਦੱਸੋ ਗੱਲ।
ਕਹਿੰਦੇ ਅਸੀਂ ਘੁੰਮਣ ਜਾਂਦੇ ਹਾਂ।
ਇੰਡੀਆ ਘੁੰਮਣ ਜਾਣਾ।
ਹਾਂਜੀ, ਕਹਿੰਦੇ 10-15 ਦਿਨ ਜਾਂਦੇ ਹਾਂ ਘੁੰਮਣ ਤੇ ਫਿਰ ਆ ਜਾਂਗੇ।
ਘੁੰਮਣ ਜਾਣਾ। ਅੱਛਾ ਅੱਛਾ ਅੱਛਾ
ਹਾਂਜੀ, ਤੇ ਫਿਰ ਇੱਥੇ ਲੈ ਕੇ ਆਏ ਨੇ। ਅੱਜ ਇਹਨਾਂ ਦੇ ਮਾਪਿਓ ਆਏ ਨੇ, ਤੇ ਅੱਜ ਇਹਨਾਂ ਦੇ ਮਾਪਿਓ ਆਏ, ਆਪਾਂ ਕਹਿੰਦੇ ਤਲਾਕ ਦੇਣਾ, ਠੀਕ ਆ, ਤੇ ਨਾਲੇ ਇਦਾਂ ਕਰਦੇ ਪਏ ਨੇ।
ਅੱਛਾ ਅੱਛਾ।
ਹੁਣ ਚਲੇ ਗਏ, ਭੱਜ ਵੀ ਗਏ ਨੇ ਮੇਰਾ ਪਾਸਪੋਰਟ ਰੈਜ਼ੀਡੈਂਸੀ ਲੈ ਕੇ।
ਪਾਸਪੋਰਟ ਲੈ ਕੇ ਭੱਜ ਗਏ।
ਹਾਂਜੀ।
ਤੇ ਤੁਹਾਨੂੰ ਹੋਰ ਵੀ ਕੋਈ ਪਰੇਸ਼ਾਨੀ ਕਿਸੇ ਪਾਸੇ ਕੀ ਮਿਲੀ?
ਹਾਂਜੀ, ਇਹਨਾਂ ਨੇ ਮੈਨੂੰ ਬੱਚਿਆਂ ਤੋਂ ਵੀ ਬਹੁਤ ਟੌਰਚਰ ਕੀਤਾ। ਹਾਂ, ਤੇਰੇ ਬੱਚਾ ਕਿਉਂ ਨਹੀਂ ਹੁੰਦਾ? ਮੇਰਾ ਸਹੁਰਾ ਮੈਨੂੰ ਬੜਾ ਟੌਰਚਰ ਕਰਦਾ, ਕਹਿੰਦਾ ਹਾਂ ਜਿਹਦੀ ਮਤਲਬ ਬੱਚਾ ਹੋਣਾ ਹੁੰਦਾ ਇੱਕ ਬੂੰਦ ਨਾ ਹੋ ਜਾਂਦਾ। ਇਹ ਗੱਲ ਮੇਰੇ ਸਹੁਰਾ,
ਚਲੋ ਬੇਟਾ, ਇਹ ਵਰਡ ਨਾ ਯੂਜ਼ ਕਰੋ, ਲਾਈਵ ਗੱਲ ਹੈ ਦੁਨੀਆ ਦੇ।
ਉਹੀ ਮੈਂ ਕਹਿ ਰਹੀ ਹਾਂ ਕਿ ਇਹ ਵਰਡ ਸਹੁਰਾ ਸਾਹਿਬ ਦੇ।
ਤੁਸੀਂ ਇੱਦਾਂ ਕਹਦੇ ਵੀ ਗਾਲੀ ਦਿੱਤੀ, ਇੱਦਾਂ ਕਹਿ ਦਿਓ ਇਹ।
ਗਾਲੀਆਂ ਇੱਕ ਦਿੱਤੀ। ਸਰ, ਤੁਸੀਂ ਮੰਨੋਗੇ, ਇੱਕ ਚੀਜ਼ ਨਹੀਂ ਕਹੀ ਉਹਨਾਂ ਨੇ।
ਗੰਦੀਆਂ ਗਾਲੀਆਂ ਦਿੰਦਾ ਸਰ।
ਮੈਂ ਤਾਂ ਤੁਸੀਂ ਮੈਨੂੰ ਅਸੀਂ ਤੁਹਾਨੂੰ ਇੱਕ ਚੀਜ਼ ਦੱਸੀ, ਤੁਹਾਨੂੰ ਕਿੰਨਾ ਬੁਰਾ ਲੱਗਾ, ਤੇ ਤੁਸੀਂ ਮੰਨੋਗੇ ਇਹਨਾਂ ਦਾ ਆਪਣਾ ਜੀਜਾ ਇੰਦਰ ਸਾਰੇ ਕੋਲ ਬੈਠੇ ਹੋਗੇ, ਤੁਸੀਂ ਮੰਨੋਗੇ ਇਹਨਾਂ ਨੇ ਮੈਨੂੰ ਕੀ ਕੀ ਗੱਲਾਂ ਕਹੀਆਂ ਗਈਆਂ ਵਾ।
ਚਲੋ ਅੱਛਾ, ਤੁਸੀਂ ਇਹ ਦੱਸੋ ਵੀ ਅੱਜ ਤੁਹਾਡੇ ਨਾਲ ਕੀ ਹੋਇਆ ਬੇਟਾ?
ਅੱਜ ਇਹ ਆਏ ਨੇ, ਪਹਿਲਾਂ ਤੇ ਮੇਰਾ ਪਾਸ, ਮੈਂ ਕਿਹਾ ਜੇ ਤੁਸੀਂ ਆਏ ਤਾਂ ਤੁਸੀਂ ਗੱਲ ਕਰਨ ਆਏ ਹੋ, ਤੁਸੀਂ ਇਕੱਲੇ ਕਿਉਂ ਨਹੀਂ ਆਏ?
ਹਾਂ।
15-20 ਬੰਦੇ ਕਿਉਂ ਲੈ ਕੇ ਆਏ ਹੋ?
10-15 ਬੰਦੇ ਲੈ ਗਏ, 20-15 ਬੰਦੇ,
ਅੱਛਾ, ਬੰਦੇ ਲੈ ਕੇ ਆਏ, ਬੰਦੇ ਲੈ ਕੇ ਆਏ।
ਕਿਉਂ ਲੈ ਕੇ ਆਏ ਹੋ ਬੰਦੇ? ਹਾਂਜੀ, ਕਹਿੰਦੇ ਅਸੀਂ ਗੱਲ ਕਰਨ ਲਈ ਆਏ।
ਚਾਰ ਬਦਮਾਸ਼ ਬਿਠਾਏ ਸੀਗੇ,
ਅੱਛਾ ਜੀ।
ਨਾਲ ਗੱਡੀ 'ਚ ਬਦਮਾਸ਼ ਬਿਠਾਏ ਹੋਏ ਸੀਗੇ। ਕਿਉਂ ਬਿਠਾਏ ਸੀ, ਪਹਿਲਾਂ ਦੱਸੋ।
ਮਾਂ ਪਿਓ ਨੂੰ ਅੰਦਰ ਨਹੀਂ ਜਾਣ ਦਿੱਤਾ। ਅਸੀਂ ਦੋ ਬੰਦੇ ਬਾਹਰ ਖੜੇ ਕੀਤੇ ਤੇ ਸੀ ਬਦਮਾਸ਼, ਦੋ ਗੱਡੀ 'ਚ ਬੈਠੇ ਸੀਗੇ ਤੇ ਜੋ
ਅੱਛਾ ਜੀ।
ਆਪਣਾ ਸਮਾਨ ਇਹਨਾਂ ਨੇ ਕੁਛ ਨਹੀਂ ਕੱਢਿਆ, ਏਦਾਂ ਹੀ ਚਲੇ ਗਏ ਨੇ, ਏਦਾਂ ਹੀ ਆਏ, ਉੱਥੇ ਬੈਠੇ ਚਲੇ ਗਏ ਨੇ।
ਅੱਛਾ ਜੀ।
ਤੇ ਕੁੜੀ ਜੋ ਉਧਰੋਂ ਸਪੇਨ ਤੋਂ ਭੇਜੀ।
ਮਾਸੀ ਦਾ ਕੀ ਨਾਮ ਆ?
ਅੰਜੂ।
ਕੀ ਮਿਲੀ ਤੁਹਾਨੂੰ?
ਸ਼ਿਕਾਇਤ ਦਿੱਤੀ ਹੈ ਆਪਣੇ, ਕੀ ਨਾ ਆਪਣਾ, ਅਨੁਰਾਧਾ ਨੇ
ਅਨੁਰਾਧਾ। ਹਾਂਜੀ।
ਹਾਂਜੀ।
ਆਪਣੇ ਪਤੀ ਦੇ ਖਿਲਾਫ ਵੀ ਮੈਂ ਉਹ ਸਪੇਨ ਤੋਂ ਬੁਲਾ ਕੇ ਮੇਰੇ ਨਾਲ ਧੋਖਾ ਕੀਤਾ ਵਾ ਤੇ ਪਾਸਪੋਰਟ ਤੇ ਹੋਰ ਜਿਹੜੇ ਪ੍ਰੂਫ ਆ ਉਹਨੇ ਆਪਣੀ ਮਾਸੀ ਨੂੰ ਦੇ ਦਿੱਤੇ ਆ ਤੇ
ਅੱਛਾ ਜੀ। ਅੱਛਾ ਜੀ। ਹੂੰ ਹੂੰ ਹੂੰ।
ਉਹ ਕਹਿੰਦੇ ਅਸੀਂ ਨਹੀਂ ਦੇਣੇ ਹੈਗੇ ਜੋ ਕਰ।
ਹੁਣ ਉਹ ਜਿਹੜੇ ਵਾਪਸ ਸਪੇਨ ਜਾ ਰਹੇ, ਇਹੀ ਗੱਲ ਹੈ।
ਭੱਜ ਗਏ ਨੇ, ਹੁਣ ਸਾਨੂੰ ਨਹੀਂ ਪਤਾ ਕਿੱਥੇ ਗਏ ਨੇ, ਆਪਣੇ ਘਰੋਂ ਭੱਜ ਚੁੱਕੇ ਨੇ।
ਉਹ ਬੇਟਾ ਕੋਈ ਗੱਲ ਨਹੀਂ, ਇੱਕ ਮਿੰਟ ਤੁਸੀਂ ਹੌਸਲਾ ਥੋੜਾ ਰੱਖੋ ਨਾ, ਤੁਸੀਂ 2 ਮਿੰਟ ਹੌਸਲਾ ਤਾਂ ਰੱਖੋ
ਹਾਂ, ਨਾਲੇ ਹੌਲੀ ਗੱਲ ਕਰਿਆ ਕਰ।
ਬੇਟਾ, ਹੌਸਲਾ ਰੱਖੋ। ਆ ਕੰਪਲੇਂਟ ਤੂੰ ਲਿਖੀ ਹੈ ਇਹ? ਉਹ ਨਹੀਂ, ਇਦਾਂ ਨਾ ਕਰੀ ਯਾਰ। ਪਤਾ ਕੀ ਹੈ, ਜਿਹੜੀ ਕੰਪਲੇਂਟ ਪੜ੍ਹੀ ਨਹੀਂ ਹੁੰਦੀ, ਗਾਂਹ ਕੀ ਕਰਾਂਗੇ ਆਪਾਂ? ਹੋਰ ਮਹਾਰਾਜ,
ਹਾਂਜੀ, ਬੋਲਿਓ ਜੀ ਜ਼ਰਾ, ਤੁਹਾਡੀ ਕਿਹੜੀ ਗੱਲ ਗੱਲ ਕਰੀ।
ਇੱਕ ਮਿੰਟ ਮਾੜਾ ਜਿਹਾ ਮੈਨੂੰ ਦੁਬਾਰਾ ਕੰਪਲੇਂਟ ਲਿਖ ਲੈਣ ਦਿਓ ਮੈਨੂੰ, ਮੈਂ ਫਿਰ ਤੁਹਾਡੇ ਨਾਲ ਗੱਲ ਕਰਦਾ, ਕੋਈ ਗੱਲ ਨਹੀਂ।
ਕਰ ਕਰ ਲਓ, ਕਰ ਲਓ, ਕਰ ਕਰ ਲਓ, ਕਰ ਲਓ, ਕਰ ਲਓ, ਕਰ ਲਓ।
ਅੱਜ ਪ੍ਰੀਤ ਨਗਰ ਆਪਾਂ ਤੁਹਾਡੇ ਇੱਥੇ ਕੀ ਆਪਣਾ ਮੈਟਰ ਸੀਗਾ?
ਬਸ ਮਾੜਾ ਜਿਹਾ ਥੋੜ੍ਹਾ ਜਿਹਾ ਬਰੀਫ ਕਰ ਦਿਓ, ਮੈਂ ਫਿਰ ਨਿਕਲਾਂ ਫਿਰ, ਜਿੰਨੀ ਕੁ ਜਾਣਕਾਰੀ ਹੈਗੀ ਤੁਹਾਡੇ ਕੋਲ।
ਜਾਣਕਾਰੀ ਇਹ ਹੈ ਵੀ ਇਹ ਲੜਕੀ ਜਿਹੜੀ ਆ ਆਪਣੇ ਪ੍ਰੀਤ ਨਗਰ ਦੀ ਰਹਿਣ ਵਾਲੀ ਆ।
ਹਾਂਜੀ।
ਇਹ ਪ੍ਰੀਤ ਨਗਰ ਦੀ ਰਹਿਣ ਵਾਲੀ ਆ ਤੇ ਇੱਥੇ ਪਾਸਟਰ ਸਟੇਟ 'ਚ ਵਿਆਹੀ ਆ।
ਅੱਛਾ ਜੀ।
ਤੇ ਇਹਦੇ ਪਤੀ ਨੇ ਤੈਨੂੰ ਸਪੇਨ ਬੁਲਾਇਆ, ਸਪੇਨ ਜਾ ਕੇ ਆਏ ਤੁਸੀਂ?
ਹਾਂਜੀ, ਸਪੇਨ ਤੋਂ ਧੋਖੇ ਨਾਲ ਇੱਥੇ ਲੈ ਕੇ ਆਏ ਨੇ ਮੈਨੂੰ।
ਅੱਛਾ, ਸਪੇਨ ਬੁਲਾ ਕੇ ਫਿਰ ਧੋਖੇ ਨਾਲ ਇੱਥੇ ਲੈ ਕੇ ਆਏ ਆ।
ਹਾਂਜੀ ਹਾਂਜੀ।
ਤੇ ਹੁਣ ਤੁਹਾਡਾ ਸਭ ਪਾਸਪੋਰਟ ਤੇ ਸਾਰਾ ਕੁਝ ਜਿਹੜਾ ਉਹਨਾਂ ਨੇ ਆਪਣੇ ਕੋਲ ਰੱਖ ਲਿਆ ਤੇ ਇੱਥੇ ਘਰ ਛੱਡ ਕੇ ਚਲੇ ਗਏ ਆ।
ਹਾਂਜੀ।
ਹਾਂਜੀ,
ਘਰ ਦੇ ਵਿੱਚ ਕੋਈ ਨਹੀਂ ਰਹਿੰਦਾ?
ਹਾਂਜੀ, ਸਾਰੇ। ਹੁਣ ਉਹਨਾਂ ਦੀ ਇੱਕ ਮਾਸੀ ਹੈਗੀ, ਉਹ ਵੀ ਪਤਾ ਨਹੀਂ ਕਿੱਥੇ
ਉਹ ਵੀ ਦੇਖ ਲਾਂਗੇ ਆਪਾਂ, ਕੋਈ ਗੱਲ ਨਹੀਂ ਬੇਟਾ। ਹਾਂ, ਇਹ ਇਹਨਾਂ ਦਾ ਮੈਟਰ ਆ ਜੀ।
ਖੁੱਲਾ ਛੱਡ ਕੇ ਚਲੇ ਗਏ ਨੇ ਘਰੇ, ਆਪਣਾ ਸਮਾਨ ਲੈ ਗਏ ਨੇ।
ਓਕੇ।
ਹਾਂਜੀ।
ਕੁੜੀ ਨੂੰ ਮਾਰਦੇ ਕੁੱਟਦੇ ਹੈਗੇ ਆ, ਬਹੁਤ ਤੰਗ
ਮੈਟਰੀਮੋਨੀਅਲ ਡਿਸਪਿਊਟ ਹੈ?
ਲੜਕੀ ਨੂੰ? ਹਾਂਜੀ।
ਮੈਟਰੀਮੋਨੀਅਲ ਡਿਸਪਿਊਟ ਹੈ?
ਆਹੋ, ਬਸ ਮੈਂ ਲੜਕੀ ਨੇ ਝਗੜਾ ਕਰਦੇ ਧੋਖੇ ਨਾਲ ਬੁਲਾ ਲਿਆ ਇਹਨੂੰ ਇੱਧਰ।
ਓਕੇ।
ਹਾਂਜੀ, ਸਪੇਨ ਤੋਂ।
ਅੱਛਾ ਜੀ।
ਤੇ ਹੁਣ ਆਪ ਉਹ ਇੱਥੋਂ ਛੱਡ ਕੇ ਸਾਰੇ ਚਲੇ ਗਏ
ਤੇ ਹਸਬੈਂਡ ਜਿਹੜੇ ਕਿੱਥੇ ਰਹਿੰਦੇ ਇਹਨਾਂ ਦੇ?
ਆ, ਸਪੇਨ।
ਸਪੇਨ ਹੀ ਰਹਿੰਦਾ ਸੀ
ਹਾਂਜੀ।
ਹਾਂਜੀ,
ਪੱਕਾ।
ਸਪੇਨ ਰਹਿੰਦੇ ਆ।
7 ਤਰੀਕ ਨੂੰ ਆਇਆ ਇੱਥੇ ਇੰਡੀਆ।
ਸਪੇਨ ਰਹਿੰਦੇ ਆ।
ਅੱਛਾ ਜੀ।
ਹਾਂਜੀ।
ਇਹ ਫਿਰ ਪਾਰਕ ਸਟੇਟ ਰਹਿੰਦੇ ਨੇ, ਕਿੱਥੇ ਰਹਿੰਦੇ? ਇਹ ਕਿੱਥੇ ਰਹਿੰਦੇ?
ਹਾਂਜੀ, ਪਰਸ ਤੇ।
ਪਾਸ ਸਟੇਟ।
ਪਾਰਕ ਸਟੇਟ ਰਹਿੰਦੇ ਨੇ।
ਹਾਂਜੀ।
ਓਕੇ। ਤੇ ਐਜ਼ ਆਈਓ ਤੁਸੀਂ ਕੀ ਫੀਲ ਕਰਦੇ ਹੋ? ਬੜੇ ਤੁਸੀਂ ਵਧੀਆ ਕਾਬਲ ਅਫਸਰ ਹੋ, ਤੁਸੀਂ ਬੜੇ ਵੱਡੇ ਵੱਡੇ ਬੜੇ ਮਸਲੇ ਹੱਲ ਕੀਤੇ।
ਦੇਖੋ ਜੀ, ਜੋ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ, ਬਿਲਕੁਲ।
ਹਾਂਜੀ।
ਆਰਾਮ ਨਾਲ।
ਠੀਕ ਹੈ ਨਾ ਜੀ?
ਜੀ।
ਸਾਡੇ ਕੋਲ ਆਏ ਆ, ਦੇਖੋ
ਕੀ ਨਾਮ ਹੈ?
ਪੁਲਿਸ ਦੇ ਕੋਲੋਂ ਤਾਂ ਹੀ ਆਉਂਦਾ ਜਦੋਂ ਕੋਈ ਦੁਖੀ ਹੁੰਦਾ।
ਜੀ ਜੀ ਜੀ।
ਤੇ ਜੇ ਅਸੀਂ ਨਾ ਇਹਨਾਂ ਨੂੰ ਇਨਸਾਫ ਦਿੱਤਾ ਤਾਂ ਫਿਰ ਕੌਣ ਦਊਗਾ ਜੀ?
ਬਿਲਕੁਲ ਠੀਕ ਹੈ ਜੀ।